ਸਵੇਰੇ 7 ਵਜੇ ਮਰੀਜ਼ ਨੂੰ ਪੀਜੀਆਈ ਚੰਡੀਗੜ੍ਹ ਤੋਂ ਲੁਧਿਆਣਾ ਵਾਪਸ ਲਿਜਾਂਦੀ ਹੋਈ ਪ੍ਰਾਈਵੇਟ ਐਂਬੂਲੈਂਸ ਪਿੰਡ ਹੀਰਾ ਕੁਹਾੜਾ ਕਿੱਟੀ ਬ੍ਰੈਡ ਨਜ਼ਦੀਕ ਮਸਜਿਦ ਦੀ ਦੀਵਾਰ ਨਾਲ ਜਾ ਟਕਰਾਈ। ਐਂਬੂਲੈਂਸ ਵਿੱਚ ਸਵਾਰ ਇੱਕੋ ਪਰਿਵਾਰ ਦੇ ਚਾਰ ਮੈਂਬਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਭੂਸ਼ਣ ਬੰਸਲ ਦੀ ਰਿਪੋਰਟ, KRT News Network.
ਮੇਰਾ ਨਾਮ ਜੀ ਬਲਵਿੰਦਰ ਸਿੰਘ ਹੈ ਜੀ, ਮੈਂ ਬਤੌਰ EMT 108 ਤੇ ਡਿਊਟੀ ਕਰਦਾ ਜੀ।
ਕੀ ਮਾਮਲਾ ਹੋਇਆ ਅੱਜ ਸਵੇਰੇ?
ਮਾਮਲਾ ਇਸ ਤਰ੍ਹਾਂ ਹੈ ਜੀ, ਗੱਡੀ ਇਹ ਜਿਹੜੀ ਪੀਜੀਆਈ ਤੋਂ ਵਾਪਸ ਆ ਰਹੀ ਤੇ ਇਹ ਵਾਪਸ ਆਉਂਦੀ ਕਿੱਟੀ ਬੌਨ ਬ੍ਰੈਡ ਚੰਡੀਗੜ੍ਹ ਰੋਡ ਦੇ ਉੱਤੇ ਜਿਹੜੀ ਕੰਧ ਦੇ ਵਿੱਚ ਵੱਜੀ ਆ ਤੇ ਉਸ ਤੋਂ ਬਾਅਦ ਆਪਾਂ ਨੂੰ ਕਾਲ ਆਉਂਦੀ ਆ ਤੇ ਆਪਾਂ ਤੁਰੰਤ ਗੱਡੀ ਮੂਵ ਕਰਕੇ ਇੱਥੇ ਪਹੁੰਚਦੇ ਆ ਸੀਨ ਦੇ ਉੱਤੇ। ਸੀਨ ਤੇ ਪਹੁੰਚ ਕੇ ਵੇਖਦੇ ਆ ਪੇਸ਼ੈਂਟ ਪੰਜ ਆ ਤੇ ਬਾਅਦ 'ਚ ਦੋ ਗੱਡੀਆਂ ਆਉਂਦੀਆਂ, ਇੱਕ ਕੁਹਾੜਾ ਚੌਂਕ ਵਾਲੀ ਗੱਡੀ ਆਉਂਦੀ ਹੈ, ਇੱਕ ਕੂੰਮ ਕਲਾਂ ਵਾਲੀ ਗੱਡੀ ਆਉਂਦੀ ਹੈ। ਫਿਰ ਆਪਾਂ ਇਹਨਾਂ ਨੂੰ ਚੱਕ ਕੇ ਪੇਸ਼ੈਂਟ ਨੂੰ ਐਸਡੀਐਚ ਸਮਰਾਲਾ ਲੈ ਕੇ ਆਏ ਆ ਤੇ ਇੱਕ ਗੱਡੀ ਆਪਣੀ ਜਿਹੜੀ ਉਹ ਸਿਵਲ ਲੁਧਿਆਣੇ ਲੈ ਗਈ ਪੇਸ਼ੈਂਟ ਨੂੰ।
ਪੇਸ਼ੈਂਟ ਦੀ ਹਾਲਤ ਕਿੱਦਾਂ ਦੀ?
ਹਾਂਜੀ, ਇਹ ਪੇਸ਼ੈਂਟ ਥੋੜ੍ਹੇ ਜਿਹਾ ਸਟੇਬਲ ਆ, ਜਿਹੜਾ ਐਂਬੂਲੈਂਸ, ਪ੍ਰਾਈਵੇਟ ਐਂਬੂਲੈਂਸ ਦਾ ਡਰਾਈਵਰ ਆ, ਉਹਦੀ ਹਾਲਤ ਗੰਭੀਰ ਆ ਥੋੜ੍ਹੀ, ਉਹਨੂੰ ਸਿਵਲ ਹਸਪੀਟਲ ਲੁਧਿਆਣਾ ਪਹੁੰਚਾਤਾ ਜੀ।
ਇਹ ਐਂਬੂਲੈਂਸ ਛੋਟੀ ਸੀ, ਵੱਡੀ ਸੀ?
ਇਹ ਛੋਟੀ ਐਂਬੂਲੈਂਸ ਹੀ, ਪ੍ਰਾਈਵੇਟ ਐਂਬੂਲੈਂਸ ਹੁੰਦੀ ਜਿਹੜੀ ਸੀਐਨਜੀ ਦੇ ਉੱਤੇ ਹੁੰਦੀ ਹੈ ਜੀ।
ਤੁਸੀਂ ਕਿਹੜੀ ਐਂਬੂਲੈਂਸ ਚਲਾਉਂਦੇ ਹੋ?
ਆਪਾਂ ਜੀ 108 108 ਐਂਬੂਲੈਂਸ ਚਲਾਉਂਦੇ ਆ ਜੀ, ਸਰਕਾਰੀ ਐਂਬੂਲੈਂਸ।
ਇਹ ਕਿੰਨੇ ਕੇ ਵਜੇ ਦਾ ਟਾਈਮ ਸੀਗਾ ਜਦੋਂ ਹਾਦਸਾ ਹੋਇਆ, ਪਤਾ ਲੱਗਿਆ ਕੁਛ?
ਇਹ ਮਾਰਨਿੰਗ ਕੋਈ 7 ਕੁ ਵਜੇ ਦੇ ਕਰੀਬ ਆਈ ਟਾਈਮ।
ਜਗ੍ਹਾ ਕਿਹੜੀ ਹੈ?
ਇਹ ਜਗ੍ਹਾ ਹੈਗੀ ਚੰਡੀਗੜ੍ਹ ਰੋਡ, ਕਿੱਟੀ ਬੌਨ ਬ੍ਰੈਡ ਦੇ ਕੋਲ ਜੀ। ਹਾਂਜੀ ਹਾਂਜੀ, ਹੀਰਾਂ ਦੇ ਪਿੰਡ ਲਾਗੇ।
ਮੇਰਾ ਨਾਮ ਡਾਕਟਰ ਮਨਦੀਪ ਸਿੰਘ ਜੀ।
ਡਾਕਟਰ ਸਾਹਿਬ, ਸਵੇਰੇ ਹੀ ਆਪਣੇ ਐਕਸੀਡੈਂਟ ਦਾ ਕੋਈ ਕੇਸ ਆਇਆ, ਕੀ ਹੈਗੀ ਹੈ ਡਿਟੇਲ ਜੀ?
ਸਰ, ਪੇਸ਼ੈਂਟ ਦੇ ਦੱਸਣ ਦੇ ਮੁਤਾਬਕ ਇਹ ਕਿੱਟੀ ਬ੍ਰੈਡ ਜੋ ਫੈਕਟਰੀ ਆ ਉਹਨਾਂ ਦੇ ਕਟਾਣੀ ਕਲਾਂ, ਉੱਥੇ ਇੱਕ ਐਕਸੀਡੈਂਟ ਹੋਇਆ ਐਂਬੂਲੈਂਸ ਦਾ। ਤੇ ਸਰ, ਚਾਰ ਪੇਸ਼ੈਂਟ ਸਾਡੇ ਕੋਲ ਆਏ ਨੇ, ਚਾਰੋਂ ਸਟੇਬਲ ਆ। ਉਹਦੇ ਵਿੱਚ ਦੋ ਬੱਚੇ ਨੇ, ਇੱਕ ਬੱਚਾ 6 ਸਾਲ ਦਾ, ਇੱਕ ਬੱਚਾ ਹੈਗਾ 18 ਸਾਲ ਦਾ ਤੇ ਦੋ ਹਸਬੈਂਡ ਵਾਈਫ ਨੇ, ਇੱਕ ਲਲਿਤਾ ਤੇ ਭਗਵਾਨ। ਸਾਰੇ ਸਟੇਬਲ ਨੇ, ਕਿਸੇ ਨੂੰ ਅਸੀਂ ਰੈਫਰ ਨਹੀਂ ਕਰ ਰਹੇ।
ਡਾਕਟਰ ਸਾਹਿਬ, ਪਤਾ ਲੱਗਿਆ ਵੀ ਇਹ ਪੇਸ਼ੈਂਟ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਸਰ, ਇੰਨਾ ਇਹ ਇਨਫੋਰਮੇਸ਼ਨ ਨਹੀਂ ਮਿਲੀ, ਬਟ ਉਹ ਕਹਿ ਰਹੇ ਸੀਗੇ ਵੀ ਚੰਡੀਗੜ੍ਹ ਰੋਡ ਤੇ ਅਸੀਂ ਅੱਗੇ ਲੁਧਿਆਣਾ ਨੂੰ ਜਾ ਰਹੇ ਸੀਗੇ ਆਪਦੇ ਹੋਮ ਤੇ ਜਾਂਦੇ ਵਕਤ ਉੱਥੇ ਐਕਸੀਡੈਂਟ ਹੋ ਗਿਆ। ਸਰ, ਜਿਹੜੇ ਲਲਿਤਾ ਵਾ, ਉਹਨਾਂ ਦੇ ਦਰਦ ਹੋ ਰਿਹਾ ਨੀ ਤੇ, ਗੋਡੇ ਤੇ। ਤੇ ਸਰ, ਜਿਹੜਾ ਸ਼ਾਮ ਕੁਮਾਰ ਆ, ਉਹਦੇ ਇੱਕ ਕੱਟ ਵੂੰਡ ਆ ਆਪਣੇ ਲੈਫਟ ਹੈਂਡ ਤੇ। ਤੇ ਸਰ, ਜਿਹੜਾ ਭਗਵਾਨ ਆ, ਉਹਦੇ ਇੱਕ ਕੱਟ ਵੂੰਡ ਆ ਬੈਕ ਸਾਈਡ ਤੇ।
ਸਰ, ਰੈਫਰ ਵਗੈਰਾ ਤਾਂ ਨਹੀਂ?
ਨਹੀਂ ਸਰ, ਰੈਫਰ ਨਹੀਂ ਹੈਗਾ, ਸਾਰੇ ਸਟੇਬਲ ਨੇ ਸਾਡੇ ਕੋਲ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.